ਸਤਿ ਸ਼੍ਰੀ ਅਕਾਲ ਜੀ, ਮੈਂ ਟ੍ਰੈਂਡਸ ਗੈਲਰੀ ਬੁਟੀਕ ਤਰਨ ਤਾਰਨ ਤੋਂ। ਹਾਂਜੀ, ਇਹ ਵਾਲਾ ਸੂਟ ਮਹਿੰਦੀ ਕਲਰ ਦੇ ਵਿੱਚ, ਕਾਟਨ ਦੇ ਵਿੱਚ ਤਿਆਰ ਕੀਤਾ ਗਿਆ ਹੈ। ਇਹਦੇ ਉੱਪਰ ਬ੍ਰਸ਼ ਪੇਂਟ ਕੀਤਾ ਹੋਇਆ, ਪਿੰਕ ਕਲਰ ਦੇ ਫਲਾਰ ਪਾਏ ਹੋਏ ਆ, ਔਰੇਂਜ ਕਲਰ ਦੇ ਸਨਫਲਾਵਰ ਪਾਏ ਹੋਏ ਆ, ਉਹਨਾਂ ਨੂੰ ਅਸੀਂ ਹਾਈਲਾਈਟ ਕੀਤਾ ਹੋਇਆ। ਇਹ ਬਟਰਫਲਾਈ ਵੀ ਪਾਈਆਂ ਹੋਈਆਂ ਉੱਪਰ, ਉਹਨਾਂ ਨੂੰ ਵੀ ਹਾਈਲਾਈਟ ਕੀਤਾ ਹੋਇਆ। ਸਲੀਵਸ ਦੇ ਉੱਪਰ ਸਨਫਲਾਵਰ ਪਾਏ ਹੋਏ ਆ, ਉਸ ਨੂੰ ਵੀ ਹਾਈਲਾਈਟ ਕੀਤਾ ਹੋਇਆ। ਇਸ ਦੀ ਬਾਟਮ ਦੇ ਉੱਪਰ ਵੀ ਛੋਟੇ ਛੋਟੀਆਂ, ਇਹ ਦੇਖੋ, ਫਲਾਰ ਪਾਏ ਹੋਏ, ਛੋਟੇ ਛੋਟੇ ਫਲਾਰ ਪਾਏ ਹੋਏ ਆ, ਉਸ ਨੂੰ ਵੀ ਹਾਈਲਾਈਟ ਕਰਕੇ ਬਾਟਮ ਤੇ ਗੋਲਡਨ ਕਲਰ ਦੀ ਲੇਸ ਲਗਾਈ ਹੋਈ ਹੈ। ਇਸ ਦੇ ਘੇਰੇ ਤੇ ਵੀ ਗੋਲਡਨ ਲੇਸ ਲੱਗੀ ਹੋਈ ਆ ਤੇ ਦੁਪੱਟੇ ਉੱਪਰ ਵੀ ਗੋਲਡਨ ਲੇਸ ਲੇਸ ਜਿਹੜੀ ਆ ਲਗਾਈ ਹੋਈ ਹੈ। ਇਸ ਤਰ੍ਹਾਂ ਦੇ ਹੋਰ ਵੀ ਡਿਜ਼ਾਈਨ ਤੁਸੀਂ ਸਾਡੇ ਕੋਲ ਤਿਆਰ ਕਰਵਾ ਸਕਦੇ ਜੇ। Thank you.